ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm Bhagta ਤੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਲੈ ਕੇ ਆਏ ਮਿੱਤਰੋ ਆਪਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਬਾਈ ਨੂੰ ਰਾਮਪੁਰਾ ਫੂਲ। ਬਾਈ ਸੰਦੀਪ ਕੋਲੇ ਪਹੁੰਚੇ ਆ। ਨੌਜਵਾਨ ਵੀਰ ਆ, ਕੰਮ ਕਰਦਾ ਵਧੀਆ, ਮਿਹਨਤੀ ਮੁੰਡਾ। ਤੇ ਬਾਕੀ ਵੀਰ ਦੇ ਪੰਜ ਛੇ ਨਗ ਘਰੇ ਰੱਖੇ ਵੇ ਆ ਪਸ਼ੂਆਂ ਦੇ, ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਹੀ ਮੰਨ ਕੇ ਚੱਲੋ ਵਧੀਆ ਸਿਸਟਮ ਬਾਈ ਦਾ ਥੋੜੇ ਥਾਂ ਦੇ ਵਿੱਚ ਬਣਾਇਆ ਵਾ। ਤੇ ਬਾਈ ਦਾ ਨਾਲ ਹੈਗਾ ਖੇਤੀਬਾੜੀ ਦਾ ਕੰਮ। ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਅੱਜ ਬਾਈ ਨੇ ਕਰਨੀ ਆ ਇੱਕ ਵੈੜ ਸੇਲ। ਆਪਾਂ ਵੱਛੀ ਬਹੁਤ ਸੋਹਣੀ ਹੈ, ਡੱਬੀ ਹੈਗੀ ਆ, ਪ੍ਰਿੰਟ ਬਹੁਤ ਚੰਗਾ, ਚੰਗੀ ਜਾਤ ਨਸਲ ਦੀ ਆ। ਬਾਕੀ ਆਪਾਂ ਬਾਈ ਸੰਦੀਪ ਤੋਂ ਲਵਾਂਗੇ ਡਿਟੇਲ ਇਹਦੀ। ਪਹਿਲਾਂ ਆਪਾਂ ਦੱਸ ਦਈਏ, ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਸੀ। ਬਾਈ ਕਹਿੰਦਾ ਵੀ ਥੋੜੀ ਜਗ੍ਹਾ ਦੀ ਪ੍ਰੋਬਲਮ ਕਰਕੇ ਤਾਂ ਕਰਕੇ ਆਪਾਂ ਵੱਛੀ ਵੇਚ ਰਹੇ ਆ, ਕਿਉਂ ਮਗਰ ਦੋ ਵੱਛੀਆਂ ਆ ਹੋ ਗਈਆਂ, ਇੱਕ ਵੱਛੀ ਉਧਰ ਆ। ਤੇ ਬਾਈ ਕਹਿੰਦਾ ਇੱਕ ਆਪਾਂ ਲਿਆਉਣੀ ਹੈ ਨਾਲ ਦੁੱਧ ਵਾਲੀ ਗਾਂ ਤੇ ਇੱਕ ਵੱਛੀ, ਤਾਂ ਕਰਕੇ ਬਾਈ ਸੇਲ ਕਰਦਾ। ਦੁੱਧ ਦਾ ਕੰਮ ਆ ਵੀਰ ਦਾ, ਘਰੇਲੂ ਬਾਈ ਕੋਲੇ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਕੀ ਆਪਾਂ ਪੁੱਛਦੇ ਹਾਂ ਵਹਿੜ ਬਾਰੇ ਕੀ ਡਿਟੇਲ ਆ, ਕਰਾਉਂਦੇ ਆ ਗੱਲਬਾਤ ਤੁਹਾਡੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸੰਦੀਪ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਆ ਬਾਈ?
ਬਹੁਤ ਵਧੀਆ ਜੀ। ਤੁਹਾਡਾ ਚੈਨਲ ਜਿੰਨੇ ਵੀ ਭਰਾ ਦੇਖਦੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਹੀ ਗੱਲ, ਧੰਨਵਾਦ ਵੀਰੇ। ਤੇ ਵੀਰੇ ਆਪਣਾ ਐਡਰੈਸ ਕਨਫਰਮ ਕਰ ਦੇ।
ਪਿੰਡ ਆਪਣਾ ਭਗਤਾ ਭਾਈ ਕਾ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਆ।
ਆਪਣਾ ਘਰ ਹੈ ਸੇਲਵਰਾ ਪੱਤੀ ਚ ਘਰ ਆ, ਕੁਟੀਆ ਵਾਲਾ ਰਾਹ।
ਕੁਟੀ ਵਾਲਾ ਜਿਹੜਾ ਮੰਨ ਕੇ ਚੱਲੋ ਬਾਗ ਬਾਈ ਦੇ ਘਰ ਦੇ ਨੇੜ ਦੀ ਲੰਘਦਾ ਬਾਘਾ ਪੁਰਾਣਾ ਰੋਡ ਆ ਜਿਹੜਾ।
ਹੁੰਦਾ ਸੀ। ਹਾਂਜੀ ਹਾਂਜੀ।
ਥ- ਥਰਾਜ ਵਾਲਾ ਸੜਕ ਹੈ ਜਿਹੜੀ ਬਾਈ ਦੇ ਜਮਾ ਘਰਾਂ ਦੇ ਕੋਲ ਦੀ ਜਾਂਦੀ ਆ।
ਹਾਂਜੀ ਹਾਂਜੀ।
ਤੇ ਬਾਈ ਆਪਦਾ ਮੋਬਾਈਲ ਨੰਬਰ ਬੋਲ ਦੇ।
ਪਚਾਨਵੇਂ ਜ਼ੀਰੋ ਗਿਆਰਾਂ ਜੀ।
ਹਾਂਜੀ।
ਚੁਰਾਨਵੇਂ ਦੋ ਸੌ ਤਿੰਨ।
ਠੀਕ ਹੈ।
ਪਚਾਨਵੇਂ ਜ਼ੀਰੋ ਗਿਆਰਾਂ ਚੁਰਾਨਵੇਂ ਦੋ ਸੌ
ਚੁਰਾਨਵੇਂ ਦੋ ਸੌ ਤਿੰਨ। ਬਾਕੀ ਬਾਈ ਦਾ ਨੰਬਰ ਹੈ ਜਿਹੜਾ ਮਿੱਤਰੋ ਸਕਰੀਨ ਤੇ ਚੱਲੀ ਜਾਂਦਾ। ਬਾਈ ਫਿਰ ਅੱਜ ਇੱਕ ਵੇੜ ਸੇਲ ਕਰਨੀ ਹੈ ਵੱਛੀ?
ਹਾਂ ਬਾਈ ਯਾਰ।
ਠੀਕ ਹੈ।
ਆਪਣੇ ਕੋਲ ਨਾ ਥੋੜੀ ਜਿਹੀ ਜਗ੍ਹਾ ਦੀ ਸਮੱਸਿਆ ਬਈ ਗਾਂ ਆਪਾਂ ਦੁੱਧ ਨੂੰ ਇੱਕ ਹੋਰ ਪਾਉਣੀ।
ਹਾਂ ਠੀਕ ਆ।
ਤਾਂ ਕਰਕੇ ਇੱਕ ਵੱਛੀ ਮਗਰ ਤਿਆਰ।
ਹਾਂ, ਆਪਾਂ ਭਰਾਵਾਂ ਨੂੰ ਸਾਰਿਆਂ ਨੂੰ ਦੱਸ ਹੀ ਦਿੱਤਾ ਵੀ ਬਾਈ ਕੋਲੇ ਥੋੜੀ ਥਾਂ ਦੀ ਤੰਗੀ ਆ, ਵੀ ਦੁੱਧ ਤੇ ਬਾਈ ਦੇ ਨਗ ਲਾਏ ਵੇ ਆ। ਬਾਈ ਕਹਿੰਦਾ ਵੀ ਇੱਕ ਵੈੜ ਆਪਾਂ ਦੁੱਧ ਵਾਸਤੇ ਘਰੇ ਹੋਰ ਕਰਨੀ ਆ, ਤਾਂ ਕਰਕੇ ਵੱਛੀ ਬਾਈ ਸੇਲ ਕਰਨ ਲੱਗਿਆ। ਬਾਈ ਫਿਰ ਕੀ ਡਿਟੇਲ ਹੈ ਜੀ, ਕੋਈ ਪਤਾ ਕਿਹੜੇ ਸੀਮਨ ਦੀ ਹੈ ਵੱਛੀ?
ਨਹੀਂ ਬਾਈ, ਡਿਟੇਲ ਆਪਾਂ ਨੂੰ ਕੋਈ ਨਹੀਂ ਪਤਾ।
ਠੀਕ ਹੈ।
ਆਉਣਾ ਜਣੀ ਬੈੜ ਬਹੁਤ ਵਧੀਆ ਜੀ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਨੇ ਵਾਕਈ ਗੱਲ ਸਹੀ ਕਹੀ ਆ। ਨਹੀਂ ਅੱਜ ਕੱਲ ਚੰਗੇ ਵਧੀਆ ਫੇਮਸ ਬੁੱਲ ਦਾ ਜਿਵੇਂ ਬੈੜ ਦਾ ਕੱਦ ਕਾਠ ਆ, ਕਿਸੇ ਵੀ ਸੀਮਨ ਦੀ ਬਾਈ ਦੱਸ ਸਕਦਾ ਸੀ ਭਾਈ। ਬਾਈ ਬਾਈ ਕਹਿੰਦਾ ਵੀ ਪਰ ਆਪਾਂ ਝੂਠ ਨਹੀਂ ਮਾਰ ਕੇ ਵੇਚਣੀ, ਜਿਹੜੀ ਗੱਲ ਹੈਗੀ ਆ ਬਾਈ ਕਹਿੰਦਾ ਆਪਾਂ ਉਹੀ ਕਹਿਣੀ ਆ, ਵੀ ਕਿਸੇ ਸੀਮਨ ਬਾਰੇ ਆਪਾਂ ਨੂੰ ਕੋਈ ਡਿਟੇਲ ਨਹੀਂ ਇਹਦੀ। ਉਮਰ ਕਿੰਨੀ ਹੈ ਬਾਈ ਵੈਸੇ?
ਉਮਰ ਬਾਈ ਯਾਰ ਲਗਭਗ ਹੋਊ ਇਹਦੀ ਮੰਨ ਕੇ ਚਲੋ ਵੀ ਪੰਦਰਾਂ ਸੋਲਾਂ ਮਹੀਨੇ ਹੋਊ।
ਠੀਕ ਹੈ। ਹਜੇ ਦੋ ਦੰਦ ਦਾ ਕਿ ਖੀਰੀ ਆ?
ਦੰਦ ਆ, ਦੋ।
ਦੋ ਦੰਦ ਦਾ।
ਹਾਂ ਬਾਈ, ਥੋੜੇ ਜਿਹੇ ਦਿਨ ਹੀ ਹੋਏ ਆ ਪਹਿਲਾਂ। ਮੈਨੂੰ ਤਾਂ ਇੰਨੀ ਨੌਲੇਜ ਨਹੀਂ।
ਠੀਕ ਹੈ। ਠੀਕ ਹੈ।
ਤੇ ਮਾਮਾ ਮੇਰਾ, ਉਹਨੂੰ ਨੌਲੇਜ ਹੈਗੀ ਆ, ਉਹ ਦੇਖ ਕੇ ਗਿਆ ਹੋ ਗਏ ਚਾਰ ਪੰਜ ਦਿਨ।
ਠੀਕ ਹੈ। ਠੀਕ ਹੈ।
ਉਹਦਾ ਵੀ ਦੋ ਦੰਦ ਹਜੇ ਚੱਕ ਹੀ ਆ ਦੋ।
ਚੱਕੇ ਆ ਦੋ ਦੰਦ। ਠੀਕ ਹੈ। ਚੱਲ ਜੇ ਆਪਣੇ ਜਿਹਨੇ ਵਿਖਾਏ ਤਾਂ ਆਪਾਂ ਵਿਖਾ ਵੀ ਦੇਵਾਂਗੇ, ਹਨਾ?
ਵਿਖਾ ਦਿਆਂਗੇ।
ਵਿਖਾ ਦਾਂਗੇ ਬਾਈ।
ਤੇ ਬਾਕੀ ਬਾਈ ਇਹ ਦੂਜਾ ਸੀਮਨ ਲੱਗਿਆ ਇਹਦੇ?
ਹਾਂ, ਸੀਮਨ ਲਵਾਤਾ ਸੀ ਬਾਈ, ਹੋ ਗਏ ਮੇਰੇ ਹਿਸਾਬ ਨਾਲ ਪੰਦਰਾਂ ਕੁ ਦਿਨ, ਤੇ ਬਾਕੀ ਹੁਣ ਅਗਲੇ ਦੀ ਕਿਸਮਤ ਆ ਹਨਾ।
ਠੀਕ ਹੈ, ਠੀਕ ਹੈ,
ਸੀਮਨ ਆਪਾਂ ਲਵਾ।
ਸਹੀ ਗੱਲ ਆ ਬਾਈ। ਖੋਲ ਲਾ ਫਿਰ ਆਪਾਂ ਦਿਖਾਈਏ ਤੋਰਾ।
ਹਾਂ
ਲਓ ਵੀ ਮਿੱਤਰੋ, ਬਾਈ ਕਹਿੰਦਾ ਸੀਮਨ ਬਾਰੇ ਕੋਈ ਡਿਟੇਲ ਨਹੀਂ, ਆਪਦੇ ਸਾਰੇ ਵੀਰ ਅੱਜ ਕੱਲ੍ਹ ਜਾਣਕਾਰ ਆ ਤੇ ਆਪਦੀ ਅੰਦਾਜ਼ਾ ਤੁਸੀਂ ਲਾ ਸਕਦੇ ਆ। ਪਰ ਬੈੜ ਦਾ ਜਿਹੜਾ ਕੱਦ ਕਾਠ ਹੈ ਨਾ ਮਿੱਤਰੋ, ਵੱਡੀਆਂ ਗਾਈਆਂ ਵਰਗਾ, ਪੂਰੀ ਲੰਮੀ ਆ ਵੇਲ ਦੀ ਤੇ ਸਰੀਰ ਦਾ ਜਿਹੜਾ ਢਾਂਚਾ ਬਹੁਤ ਸੋਹਣਾ, ਬਾਡੀ ਬਣਤਰ ਹੈ ਜਿਹੜੀ ਬਹੁਤ ਸੋਹਣੀ ਆ। ਪਿੱਠ ਪੁੜੇ ਦੀ ਬਣਾਵਟ ਦੇਖੋ ਮਿੱਤਰੋ, ਮੱਝਾਂ ਵਰਗੀ ਚੌੜੀ ਪਈ ਆ ਬਾਈ। ਰੋਕੀ ਮਾੜਾ ਜਿਹਾ, ਥਣ ਵਿਖਾ ਦਈਏ ਆਪਾਂ ਝੋਲੀ। ਲਓ ਵੀ ਮਿੱਤਰੋ, ਮੋਟੇ ਮੋਟੇ ਚਾਰ ਹੀ ਥਣ ਤੇ ਮੋਟੇ ਮੋਟੇ ਬੇਰਾਂ ਵਰਗੇ ਥਣ।
ਥਣ ਬਾਈ ਚਾਰ ਹੀ ਐ ਇਹਦੇ, ਕੋਈ
ਬੰਨ ਲਾ ਬਾਈ, ਧੱਕਾ ਕਰਦੀ ਆ, ਪੂਰੀ ਖੁੱਲੀ ਖਾਲੀ ਰਹਿੰਦੀ ਆ ਬਾਈ, ਕਿਵੇਂ ਆ?
ਕੋਈ ਫੋਟ ਨਹੀਂ ਥਣਾਂ ਦੀ। ਹਾਂ ਬਾਈ, ਖੋਲ ਵੀ ਦੇਈਦੀ ਆ ਕਿਤੇ,
ਠੀਕ ਆ। ਬਾਈ ਕਹਿੰਦਾ ਵੀ ਉਹ ਦੋ ਵੱਛੀਆਂ ਖੁੱਲੀਆਂ ਫਿਰਦੀਆਂ ਵਿੱਚ, ਉਹਨਾਂ ਦੇ ਨਾਲ ਖੁੱਲ੍ਹੀ ਫਿਰਦੀ ਰਹਿੰਦੀ ਆ।
ਜਦੋਂ ਫਿਰ ਉਹਨਾਂ ਨਾਲ ਧੱਕਾ ਕਰੇ ਫਿਰ ਬੰਨ ਵੀ ਦੇਈਦੀ ਆ ਕਿਤੇ।
ਠੀਕ ਆ, ਕਈ ਵਾਰੀ ਬੰਨ ਵੀ, ਸਹੀ ਗੱਲ ਆ ਬਾਈ, ਜ਼ੋਰ ਚ ਆ, ਜਵਾਨੀ ਚ ਆ, ਧੱਕਾ ਜੇ ਇਹਨੇ ਹੁਣ ਨਾ ਕੀਤਾ ਫਿਰ ਕਰੂ ਕਦੋਂ, ਹਨਾ?
ਹਾਂ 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 ਬਾਈ,
ਲਓ ਵੀ ਮਿੱਤਰੋ, ਵੇਲ ਬੂਲ ਕਰੋ ਚੈੱਕ, ਪੂਰੀ ਲੰਮੀ ਆ ਵੇਲ ਦੀ ਤੇ ਕੱਦ ਕਾਠ ਆ ਜਿਹੜਾ ਵਹਿੜ ਦਾ ਬਹੁਤ ਸੋਹਣਾ। ਚਾਰ ਹੀ ਥਣ, ਫੋਟ ਛਾਂਗ ਭੋਰਾ ਨਹੀਂ।
ਕੋਟ ਸ਼ਾਂ ਕੋਈ ਨਹੀਂ ਬਾਈ।
ਤੇ ਜਿਹੜੇ ਝੋਲੀ ਝਾਲੀ ਥੱਲਿਓਂ ਐ ਗੱਭਣ ਵਰਗੀ ਨਿਸ਼ਾਨੀ ਜਿਵੇਂ ਹੁੰਦੀ ਆ ਵੀ ਇਸ ਤਰ੍ਹਾਂ ਦੀ ਝੋਲੀ ਆ ਜਿਵੇਂ ਗੱਭਣ ਵਹਿੜ ਦੀ ਹੁੰਦੀ ਆ।
ਹਾਂਜੀ
ਪਰ ਬਾਈ ਕਹਿੰਦਾ ਵੀ ਗੱਭਣ ਰਹੇ ਚਾਹੇ ਨਾ ਰਹੇ ਕੋਈ ਗਰੰਟੀ ਨਹੀਂ, ਪਰ ਸੀਮਨ ਲਵਾਈ ਨੂੰ ਵੀਰ ਕਹਿੰਦਾ ਵੀਹ ਬਾਈ ਦਿਨ ਹੋ ਗਏ, ਹਨਾ ਬਾਈ?
ਹਾਂ ਹਾਂਜੀ ਹਾਂਜੀ।
ਠੀਕ ਹੈ। ਤੇ ਸੀਮਨ ਕਿੱਥੋਂ ਲਵਾਇਆ ਬਾਈ? ਇੱਥੋਂ ਘਰੇ?
ਸੀਮਨ ਆਪਾਂ ਬਾਈ ਮਤਲਬ ਸਰਕਾਰੀ ਡਾਕਟਰ ਤੋਂ ਲਵਾਇਆ, ਯਾਨੀ ਸੀਮਨ ਉਹ ਸੈਕਸਡ ਸੀਮਨ ਲੱਗਿਆ ਵਾ, ਵਧੀਆ ਸੀਮਨ ਆ ਪੂਰਾ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਸੈਕਸਡ ਸੀਮਨ ਲਵਾਇਆ। ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਸੀ, ਬਾਈ ਕਹਿੰਦਾ ਵੀ ਕੋਈ ਵੇਚਣ ਦਾ ਮੂਡ ਨਹੀਂ ਸੀ, ਟੀਕਾ ਤਾਂ ਹੀ ਕਰਕੇ ਸੀਮਨ ਵਧੀਆ ਲਵਾਇਆ ਸੀ, ਕਿਉਂਕਿ ਹੁਣ ਆਪਾਂ ਨੂੰ ਪਤਾ ਹੀ ਆ, ਸਾਰੇ ਭਰਾ ਜਾਣਕਾਰ ਆ, ਹਰੇਕ ਬੰਦਾ ਵੀਡੀਓ ਵੇਂਦਾ ਵੀ ਜਿਹੜਾ ਸੈਕਸਡ ਸੀਮਨ ਦੋ ਹਜ਼ਾਰ ਘੱਟੋ ਘੱਟ ਦੋ ਹਜ਼ਾਰ ਅਠਾਰਾਂ ਸੌ ਤੋਂ ਸ਼ੁਰੂ ਹੁੰਦਾ ਹੈ ਨਾ ਬਾਈ, ਤੇ ਬਾਈ ਤੇਈ ਸੌ ਤੱਕ ਮੰਨ ਕੇ ਚੱਲ ਆਮ ਨਾਰਮਲ ਪੱਚੀ ਸੌ ਦਾ ਟੀਕਾ ਲੱਗ ਜਾਂਦਾ।
ਹਾਂ ਜੀ ਕੋਈ। ਹਾਂਜੀ ਹਾਂਜੀ ਹਾਂਜੀ।
ਪਰ ਬਾਈ ਕਹਿੰਦਾ ਵੀ ਸੈਕਸਡ ਸੀਮਨ ਲਵਾਇਆ ਆਪਾਂ ਤੇ ਸਰਕਾਰੀ ਡਾਕਟਰ ਤੋਂ, ਤੇ ਬਹੁਤ ਸੋਹਣੀ ਪਿੱਠ ਪੁੜਿਆਂ ਦੀ ਬਣਾਵਟ ਆ। ਲਓ ਪਿੱਠ ਪੁੜਿਆਂ ਦੀ ਬਣਾਵਟ ਕਰੋ ਚੈੱਕ, ਪੂਰੇ ਚੌੜੇ ਪਿੱਠ ਪੁੜੇ ਆ, ਖੁੱਲੇ ਹੱਡ ਪੈਰਾਂ ਦੀ ਆ, ਸਰੀਰ ਦੀ ਬਣਤਰ ਬਹੁਤ ਚੰਗੀ ਆ, ਕੱਦ ਕਾਠ ਬਹੁਤ ਸੋਹਣਾ ਵਹਿੜ ਦਾ। ਤੇ ਬਾਈ ਫਿਰ ਇਹਦੇ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਆ
ਡਿਮਾਂਡ ਯਾਰ ਬਾਈ ਬਿਆਨ ਤਾਂ ਆਪਾਂ ਫੋਨ ਤੇ ਕਰ ਲਈਏ ਕਿ ਕਿਵੇਂ ਆ?
ਬਾਈ? ਜੇ ਮੋਬਾਈਲ ਤੇ ਇਹਦੇ ਤੇ ਦੱਸਦੇ ਆ, ਫੋਨ ਤੇ ਤੈਨੂੰ ਫਿਰ ਵੀਰ ਬਾਹਲਾ ਉਹ ਕਰਨਗੇ।
ਆਪਾਂ ਯਾਰ ਮੰਨ ਕੇ ਚੱਲ ਬਈ ਲੈਣ ਦੇਣ ਜੇ ਵਾਲੀ ਗੱਲ ਹੀ ਆ, ਮਤਲਬ ਕੋਈ ਉਹਨਾਂ ਆਪਾਂ ਨੂੰ ਹਨਾ ਕੋਈ ਆਪਾਂ ਬਾਹਲਾ ਹਿਸਾਬ ਕਿਤਾਬ ਜਾਂ ਵੀ ਨਹੀਂ ਬਈ, ਸਤਾਈ ਕੁ ਹਜ਼ਾਰ ਦੀ, ਛੱਬੀ ਸਤਾਈ ਹਜ਼ਾਰ ਦੀ ਵਿਕ ਜੇ ਬਸ।
ਹਾਂ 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 ਹਾਂ, ਠੀਕ ਠੀਕ ਹੈ।
ਠੀਕ ਆ।
ਲਓ ਵੀ ਮਿੱਤਰੋ, ਬਾਈ ਨੇ ਬਿਲਕੁਲ ਜਾਇਜ਼ ਡਿਮਾਂਡ ਕਰੀ ਹੈ ਮਿੱਤਰੋ, ਕੋਈ ਵੱਧ ਨਹੀਂ ਕੋਈ ਘੱਟ ਨਹੀਂ। ਬਾਈ ਕਹਿੰਦਾ ਵੀ ਆਪਾਂ ਪਹਿਲਾਂ ਬਾਈ ਤਾਂ ਕਹਿੰਦਾ ਫੋਨ ਤੇ ਆਪਾਂ ਡਿਮਾਂਡ ਕਰਨੀ ਹੈ, ਪਰ ਮੈਂ ਕਿਹਾ ਨਹੀਂ ਬਾਈ, ਆਪਾਂ ਵੀਡੀਓ ਦੇ ਵਿੱਚ ਹੀ ਡਿਮਾਂਡ ਕਰਾਵਾਂਗੇ ਵੀ ਕੀ ਰੇਟ ਆ, ਕਿਉਂਕਿ ਸਾਰੇ ਭਰਾ ਫਿਰ ਵੇਂਦੇ ਆ ਜਿਹੜੇ।
ਬੱਚੀ ਯਾਰ ਵੈਸੇ ਵੇਚਣ ਵਾਲੀ ਨਹੀਂ, ਆਪਣਾ ਖੇਤੀਬਾੜੀ ਦਾ ਜ਼ਿਆਦਾ ਕੰਮ ਥੋੜਾ ਜਿਹਾ ਹਨਾ, ਇੱਕ ਨਾਲ ਮਸ਼ੀਨ ਮਸ਼ੂਨ ਦਾ।
ਹਾਂ ਬਾਈ ਦੀਆਂ ਵੀ ਮਸ਼ੀਨਾਂ, ਬਾਈ ਦਾ ਸੁੱਖ ਨਾਲ ਵਧੀਆ ਸੋਹਣਾ ਕੰਮ ਆ, ਬਹੁਤ ਵਧੀਆ। ਤੇ ਪਰ ਹੁਣ ਇੰਟਰਸਟ ਬਾਈ ਪਸ਼ੂਆਂ ਦੇ ਵਿੱਚ ਲੈ ਰਿਹਾ।
ਹਾਂ
ਬਹੁਤ ਸੋਹਣੇ ਨਾਗਾ ਬਾਈ ਕੋਲੇ, ਵੈੜ ਬਹੁਤ ਚੰਗੀ ਆ। ਕਾ ਦੇਖੋ ਲੇਵੇ ਤੇ ਨਾੜਾ ਨੂੜਾ ਕਰੋ ਚੈੱਕ, ਪੂਰੀ ਸਿਰੇ ਸੱਟ ਵੱਛੀ ਆ। ਤੇ ਇੱਕ ਬਾਈ ਕੋਲੇ ਹੈਗੀ ਆ ਗੱਭਣ ਵੈੜ, ਇੱਕ ਦੁੱਧ ਵਾਲੀ ਆ ਤੇ ਦੋ ਹੈਗੀਆਂ ਵੱਛੀਆਂ ਦੇ ਨਾਗ। ਇਸੇ ਕਰਕੇ ਵੀਰ ਕਹਿੰਦਾ ਵੀ ਆਪਾਂ ਵੇਚਣੀ ਆ ਵੱਡੀ ਵੈੜ, ਥੋੜਾ ਧੱਕਾ ਕਰਦੀ ਹੈ ਜ਼ਿਆਦੇ ਵੱਛੀਆਂ ਨਾਲ।
ਤੇ ਦੁੱਧ ਵਾਲੀ ਗਾਂ ਲੈਣੀ ਹੈ ਕੋਈ ਚੰਗੀ, ਤੇ ਫਿਰ ਸਤਾਈ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ ਹੈ?
ਹਾਂਜੀ। ਹਾਂ ਹਾਂ ਬਾਈ।
ਵਿੱਚੋਂ ਮਾੜਾ ਮੋਟਾ ਮਾਨਤਾਨ ਘਰੇ ਆਏ ਗਏ ਦਾ ਹੋ ਜੂ।
ਕਰ ਦਿਆਂਗੇ ਮਾਣ ਤਾਨ ਕਰ ਦਿਆਂਗੇ ਬਾਈ।
ਲਓ ਵੀ ਮਿੱਤਰੋ, ਸਤਾਈ ਹਜ਼ਾਰ ਰੁਪਏ ਦੇ ਵਿੱਚੋਂ ਬਾਈ ਕਹਿੰਦਾ ਘਰੇ ਆਏ ਗਏ ਦਾ ਮਾਨਤਾਨ ਜ਼ਰੂਰ ਕਰਾਂਗੇ। ਤੇ ਜਿਹੜੇ ਭਰਾ ਆਪਾਂ ਨੂੰ ਵੀਡੀਓ ਤੇ ਵੇਖ ਰਹੇ ਆ, ਉਹ ਆਪਣੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਕਰਿਆ ਕਰੋ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।